ਇਹ ਤਸਵੀਰ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੋਲੇ ਮਹੱਲੇ ਦੀ ਹੈ। ਇੱਥੇ ਰੱਸੀ ਤੇ ਚੜ੍ਹ ਕੇ ਕਰਤੱਬ ਵਿਖਾ ਰਹੀ ਇੱਕ ਬੱਚੀ ਨੂੰ ਕੈਬਨਿਟ ਮੰਤਰੀ Harjot ਸਿੰਘ ਬੈਂਸ ਨੇ ਰੋਕਿਆ ਹੈ। ਬੱਚੀ ਤੋਂ ਇਹ ਜੋਖਮ ਭਰਿਆ ਕੰਮ ਕਰਵਾ ਰਹੇ ਨੌਜਵਾਨ ਨੂੰ ਵੀ ਕੈਬਨਿਟ ਮੰਤਰੀ ਨੇ ਤਾੜਨਾ ਕੀਤੀ। ਹਾਲਾਂਕਿ ਨੌਜਵਾਨ ਨੂੰ ਕੁਝ ਪੈਸੇ ਵੀ ਦਿੱਤੇ ਤੇ ਅਪੀਲ ਕੀਤੀ ਕਿ ਉਹ ਇਸ ਤਰ੍ਹਾਂ ਕਿਸੇ ਦੀ ਜਾਨ ਜੋਖਮ 'ਚ ਨਾ ਪਾਵੇ, ਖਾਸ ਕਰ ਛੋਟੇ ਬੱਚਿਆਂ ਤੋਂ ਇਸ ਤਰ੍ਹਾਂ ਦੇ ਕਰਤੱਬ ਨਾ ਕਰਵਾਏ ਜਾਣ। ਮਾਨ ਦੇ ਮੰਤਰੀ Harjot Bains ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਪਹੁੰਚੇ ਸਨ। ਇੱਥੇ ਜਦੋਂ ਉਹਨਾਂ ਛੋਟੀ ਬੱਚੀ ਨੂੰ ਇੱਕ ਰੱਸੀ ਤੇ ਚੜ੍ਹੇ ਵੇਖਿਆ ਤਾਂ ਤੁਰੰਤ ਰੋਕਣ ਲਈ ਕਿਹਾ ਅਤੇ ਖੁਦ ਉਸ ਨੂੰ ਹੇਠਾਂ ਵੀ ਉਤਾਰਿਆ।
ਬੱਚਿਆਂ ਤੋਂ ਕਮਾਉਂਗੇ?
ਮੈਂ ਵੀ ਛੋਟਾ, ਮੈਂ ਵੀ ਕਰਦਾ।
ਤੂੰ ਕਰ ਦੋਗਾ ਬੱਚੀ ਪੜਨ ਉਹਦੇ ਇਹ ਕੰਮ ਹੈ?
ਮਜਬੂਰੀ ਹੈ।
ਨਹੀਂ ਨਹੀਂ, ਕੋਈ ਮਜਬੂਰੀ ਨਹੀਂ। ਚੱਕੋ ਇਹ। ਹੋਰ ਕੋਈ ਕੰਮ ਕਰਨ ਤੂੰ ਦੱਸ। ਪੈਸੇ ਲੈ, ਕੋਈ ਆਪਣਾ ਸਮਾਨ ਵੇਚ ਇੱਥੇ। ਬੱਚੇ ਦੇ ਇਹ ਕਰਕੇ ਤੂੰ ਕੰਮ ਕਰਾਏਂਗਾ ਯਾਰ? ਉਹ ਪੜਨ ਵਾਸਤੇ ਹੈ। ਜੇ ਉਹਦੇ ਸੱਟ ਲੱਗ ਗਈ, ਕੌਣ ਜ਼ਿੰਮੇਦਾਰ ਹੈ? ਇੱਥੇ ਤਮਾਸ਼ਾ ਦੇਖ, ਬਾਕੀ ਸਾਰੀ ਫੋਟੋਆਂ ਤਮਾਸ਼ਾ ਦੇਖ। ਬੰਦ ਕਰੇ ਆ। ਪੈਸੇ ਲੈ, ਤੂੰ ਆਪਣਾ ਕੋਈ ਇੱਥੇ ਹੋਰ ਸਮਾਨ। ਮਜਬੂਰੀ ਕੀ ਹੈ? ਪੈਸੇ ਲੈ, ਆਪਣਾ ਕੋਈ ਇੱਥੇ ਦੁਕਾਨ ਲੈ ਕੇ ਕੁਛ ਇੱਥੇ ਵੇਚ ਥੱਲੇ ਲਾ ਕੇ। ਜੇ ਬੱਚੀ ਤੋਂ ਕੰਮ ਕਰਾਇਆ, ਦੇਖੀ ਆ ਇੱਥੇ ਤਮਾਸ਼ਾ ਦੇਖਣ ਇਹ ਅਲਾਓ ਨੇ?
ਬੱਚੇ, ਪਰਚਾ ਹੋ ਜਾਏਗਾ, ਪਰਚਾ ਹੋ ਜਾਏਗਾ। ਹਾਂ, ਆਪਾਂ ਨਾਬਾਲਗ ਤੋਂ ਕੰਮ ਨਹੀਂ ਕਰ ਸਕਦੇ, ਨਾਬਾਲਗ ਤੋਂ ਕੰਮ ਨਹੀਂ ਕਰ ਸਕਦੇ ਆਪਾਂ।
ਕੋਈ ਆਪਣਾ ਸਮਾਨ ਲੈ, ਇੱਥੇ ਵੇਚ, ਕੋਈ ਇਮਾਨਦਾਰੀ ਨਾਲ ਕਮਾ ਯਾਰ, ਆ ਲੈ।
ਸੁਣ ਲੈ ਯਾਰ।
ਜੇ ਬੱਚੀ ਤੋਂ ਦੁਬਾਰਾ ਕਿਤੇ ਵੀ ਕਰਾਇਆ, ਦੇਖੀ ਵੇ। ਆ ਚੱਕ ਦੇ, ਇਹ ਜ਼ਬਤ ਕਰੋ, ਇਹਦਾ ਜ਼ਬਤ ਕਰੋ।
ਆ ਕਰੋ ਯਾਰ।
ਬਾਕੀ ਵੀ ਆਪਾਂ ਜੀ ਤਮਾਸ਼ਾ ਦੇਖੀ।
ਆ ਕਰੋ ਯਾਰ, ਕਲੋਜ ਦਾ।
ਇਹਦਾ ਕਰੋ। ਲੋਕਲ ਕਿਹੜਾ ਬੰਦਾ ਜੇ ਦੇਖ ਗਿਆ ਨਾ, ਚੱਕ ਕੇ ਲੈ ਜਾਂਗੇ।
ਮੈਂ ਮੁਲਾਜ਼ਮ ਮੈਂ ਸਰ।
ਉਹਨੂੰ ਕਹੋ।